ਹਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਤੇ ਅੱਜ ਵਲੋਗ ਦੀ ਆਪਾਂ ਸ਼ਾਮ ਦੇ ਟਾਈਮ ਕੀਤਾ ਚਾਲੂ ਤੇ ਅਸੀਂ ਚੱਲੇ ਆਂ ਹੁਣ ਇਸ ਟਾਈਮ ਗੁਰਦੁਆਰੇ, ਤੇ ਬਣੇ ਰਹੋ ਵਲੋਗ ਦੇ ਨਾਲ। ਸਭ ਤੋਂ ਪਹਿਲਾਂ ਤੇਲ ਪਾ ਲਈਏ, ਆ ਗਏ ਆ ਪੰਪ ਤੇ, ਤੇਲ ਪਵਾ ਲਈਏ। ਗੁਰਦੁਆਰੇ ਪਹੁੰਚ ਗਏ ਆਪਾਂ, ਮੋਟਰਸਾਈਕਲ ਪਾਰਕਿੰਗ ਕਰਤਾ ਆ ਤੇ ਚਲੋ ਗੁਰਦੁਆਰੇ ਚੱਲਦੇ ਆ। ਆ ਰਿਹਾ ਸਾਹਮਣੇ ਗੁਰਦੁਆਰਾ, ਗੁਰਦੁਆਰਾ ਟਾਹਲਾ ਸਾਹਿਬ। ਇੱਧਰ ਜੋੜਾ ਘਰ ਆ।
ਕਰ ਲੈ ਦਰਸ਼ਨ ਟਾਹਲਾ ਸਾਹਿਬ ਦੇ।
ਆਹ ਕੜਾਹ ਪ੍ਰਸ਼ਾਦ ਦੀ ਮਿਲਦੀ ਹੈ ਦੇਗ। ਆਹ ਸਾਹਮਣੇ ਕੜਾਹ ਪ੍ਰਸ਼ਾਦ। ਕੜਾਹ ਪ੍ਰਸ਼ਾਦ ਲੈ ਲਿਆ ਤੇ ਹੁਣ ਭੋਗ ਲਵਾਉਂਦੇ ਆ, ਅੰਦਰੋਂ ਲੱਗਦਾ ਸ਼ਾਇਦ। ਆਹੋ।
ਇੱਧਰ ਆਓ, ਅੰਦਰ ਹੀ ਬਾਬਾ ਜੀ ਬੈਠੇ, ਇਧਰੋਂ ਭੋਗ ਲੱਗਦਾ ਆ। ਤੇ ਇਹ ਕੁਛ ਅੰਦਰ ਦਾ। ਇੱਧਰ ਕੀਰਤਨੀਏ ਕੀਰਤਨ ਕਰਦੇ ਹੋਏ।
ਤਿਸ ਪਾਛੈ ਕਚਰੇ ਚਰਿਆ। ਤਿਨ ਕਵਣ ਖਲਾਵੈ ਕਵਣ ਚੁਗਾਵੈ। ਸਭ ਧਿਆਵੈ ਸਭ ਜਾਵੈ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਹਰ ਧਿਆਵੋ ਸੰਤੋ ਜੀ, ਸਭ ਦੁਖ ਵਿਸਾਰਣਹਾਰਾ। ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ, ਕਿਆ ਨਾਨਕ ਵਿਚਾਰਾ।
ਹਾਂ, ਜੈ ਕਰੋ, ਜੈ ਕਰੋ, ਜੈ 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 ਕਰ ਦੋ।
ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰਿ
ਜੈ ਬਾਬਾ, ਜੈ ਬਾਬਾ ਕਰੋ।
ਇਕ ਦਾਤੇ ਇਕ ਭਿਖਾਰੀ ਜੀ, ਸਭ ਤੇਰੇ ਜੋਜ ਵਿਡਾਣਾ। ਤਿਨ ਕਾ ਭਉ ਸਭ ਗਵਾਸੀ, ਜਿਨ ਸੇਵਿਆ ਹਰ ਜੀ, ਤੇ ਹਰ ਹਰ ਰੂਪ ਸਮਾ। ਤੇਰੀ ਅਨਕ ਤੇਰੀ ਅਨਕ ਕਹੇ ਹਰ। ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵਹਿ ਮੇਰੇ ਹਰਿ ਭਗਵੰਤਾ। ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵਡ ਅਵਰ ਨ ਕੋਈ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰ ਹੋਏ। ਆਸਾ ਮਹੱਲਾ ਪਹਿਲਾ।
ਧੰਨ ਬਾਬਾ ਜੀ।
ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਪ ਨਹੀਂ ਕੀਆ।
ਬਾਬੇ ਦੇ ਮੱਥਾ ਤੇ ਆਪਾਂ ਟੇਕ ਲਿਆ। ਇੱਧਰਲੀ ਸਾਈਡ ਤੇ ਹੈਗਾ ਸਰੋਵਰ, ਤੇ ਆਓ ਸਰੋਵਰ ਵਿਖਾਉਂਦੇ ਆ।
ਪੰਕਜ ਮੋਹ ਪਗ ਨਹੀਂ ਚਾਲੈ, ਹਉ ਦੇਖਾ ਤੈ ਡੋਬੀਅਲੇ। ਬਿਸਰਤ ਤੇਰੇ ਗੁਣ ਗਲਿਆ ਰਹਾਉ। ਨਾ ਹਉ ਜਤੀ ਸਤੀ ਨਹੀਂ ਚਲਿਆ, ਮੋਹ ਮੋਹ ਜਨਮ ਭਇਆ।
ਇਹ ਆ ਜੀ ਸਰੋਵਰ,
ਪ੍ਰਣਵ ਨਾਨਕ ਤਿਨ ਕੀ ਸਰਣਾ, ਜਿਨ ਕੋ ਨਾਹੀ ਵਿਸਰਿਆ। ਆਸਾ ਮਹਲਾ ਪੰਜਵਾਂ। ਭਈ ਪ੍ਰਾਪਤ ਨਾਨਕ ਦਿਲ ਕੀਆ, ਗੋਬਿੰਦ ਮਿਲਨ ਕੀ ਏਕ ਤੇਰੀ ਕਰਿਆ। ਅਵਰ ਕਾਜ ਤੇਰੇ ਕਤੇ ਨਾ ਕਾਮ, ਮਿਲ ਸਾਧ ਸੰਗ ਜਗ ਭਜੋ ਸਭੈ ਮਨਾਏ। ਜੇ ਪੂਜਾ ਸਜੀਵ ਕੀ ਤਿਨ ਕਰ ਕਰੈ ਮਨਾਏ। ਤਿਨ ਪਰ ਆਪਣੋ ਹਾਥ ਲੈ, ਅਸ ਤੁਝ ਲੇਖ ਬਚਾਏ। ਚੌਪਈ। ਦੁਸ਼ਟ ਦੈਤ ਕਛ ਬਾਤ ਨ ਜਾਣੀ, ਮਹਾਕਾਲ ਤਨ ਤੁਮ ਦ੍ਰਿਸ਼ਟਾਨੀ। ਬਲ ਅਪਬਲ ਆਪਣੋ ਨ ਵਿਚਾਰਾ, ਗਰਭ ਠਾਨ ਜੇ ਗੌਰ ਅਹੰਕਾਰਾ।
ਇਹ ਬੈਕ ਸਾਈਡ ਜੀ।
ਰੇ ਰੇ ਕਾਲ ਫੂਲ ਜਿਨ ਜਾਹੂ, ਗੌਰ ਆਨ ਸੰਗਰਾਮ ਚਾਹੂ। ਏਕ ਨਿਧਾਨ ਕਰੋ ਰਨ ਮਾਹੀ, ਕੈ ਅਸ ਤੁਝ ਕੈ ਦਾਤ ਮੰਗਾਈ। ਏਕ ਪਾਲ ਕੈ ਜੁਰਤ ਨ ਭਾਜਾ, ਮਹਾਕਾਲ ਦੈਤਨ ਕਾ ਰਾਜਾ। ਆਂਤੋਂ ਕੀਰ ਗਗਨ ਲੈ ਗਏ, ਆਪ ਵਸੇ ਕਉ ਘਟ ਪਏ, ਅਸੁਰ ਮਿਗ ਰੰਗ ਬਾਣ ਚਲਾਏ, ਨਿਰਮ ਖੜਗ ਤੁਮ ਕਾਟ ਕਰਾਏ। ਕੇਸ ਹੰਸ ਅਸੁਰ ਪਰ ਬਾਨਾ, ਸ੍ਰੀ ਅਸਿਧੁਜ ਛਾੜੇ ਬਿਘ ਨਾਨਾ। ਮਹਾਕਾਲ ਪੁਰ ਜੈ ਮੈਂ ਕੋਪਾ।
ਆਪਾਂ ਵੀ ਪੰਜ ਇਸ਼ਨਾਨਾਂ ਕਰ ਲਈਆਂ, ਬਸ ਹੁਣ ਪਰਕਰਮਾ ਕਰੀਏ।
ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਬਸੈ ਮੋਰ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋ ਰੱਛਾ ਨਿਜ ਕਰ ਦੈ ਕਰਿਯੈ, ਸਭ ਬੈਰਨ ਕੋ ਆਜ ਸੰਘਰਿਯੈ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਤੁਮਹਿ ਛਾੜ ਕੋਈ ਅਵਰ ਨ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਸੇਵਕ ਸਿੱਖ ਹਮਾਰੇ ਤਾਰਿਯੈ, ਚੁਨ ਚੁਨ ਸਤ੍ਰ ਹਮਾਰੇ ਮਾਰਿਯੈ। ਆਪ ਹਾਥ ਦੈ ਮੁਝੇ ਉਬਰਿਯੈ, ਮਰਨ ਕਾਲ ਕਾ ਤ੍ਰਾਸ ਨਿਵਾਰਿਯੈ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਯੋ ਰੱਛਾ। ਰਾਖ ਲੇਹੁ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸਿਵ ਜੂ ਅਵਤਰਾ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ
ਇੱਧਰ ਆ ਜੀ ਜਲ ਤੇ ਇੱਧਰ ਬਾਬਾ ਜੀ ਦੀ ਜੋਤ ਆ।
ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ
ਕਰੋ ਦਰਸ਼ਨ।
ਤੁਮ ਸਭ ਹੀ ਤੇ ਰਹਤ ਨਿਰਾਲਮ, ਜਾਨਤ ਬੇਦ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ। ਤਾਕਾ ਮੂੜ੍ਹ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ੍ਹ ਕਛੁ ਭੇਦ ਨ ਜਾਨਤ।
ਇਹ ਆ ਜੀ ਨਿਸ਼ਾਨ ਸਾਹਿਬ ਗੁਰਦੁਆਰੇ ਦਾ।
ਭਇਓ ਰਾਵ ਕਹੀ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ ਰਚ ਦੀਨੀ।
ਆਪਾਂ ਵੀ ਮੱਥਾ ਟੇਕਦੇ ਹਾਂ ਨਿਸ਼ਾਨ ਸਾਹਿਬ ਜੀ। ਇਹ ਆ ਜੀ ਨਿਸ਼ਾਨ ਸਾਹਿਬ।
ਰੱਛਾ ਹੋਏ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈਂ ਤਤਕਾਲਾ। ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰਿਹੋ, ਤਾਕੇ ਤਾਪ ਤਨਕ ਮਹਿ ਹਰਿਹੋ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛ੍ਵੈ ਸਕੈ ਨ ਕੋਈ। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਂਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ। ਸੁਭ ਮਸਤ ਆਪਣੀ। ਦੋਹਰਾ।
ਬਾਬਾ ਜੀ ਦੇ ਟੇਕ ਲਿਆ ਆਪਾਂ ਮੱਥਾ ਤੇ ਬਾਹਰ ਚੱਲੀਏ ਹੁਣ ਘਰੇ, ਪਹਿਲਾਂ ਜੋੜੇ ਲੈ ਲਈਏ, ਫਿਰ ਚੱਲਦੇ ਆਂ।
ਆਪ ਹਾਥ ਦੈ ਰਾਖ ਮੋਹਿ, ਮਨ ਕਰਮ ਬਚਨ ਵਿਚਾਰ। ਚੌਪਈ। ਮੈਂ ਨਾ ਗਣੇਸੈ ਪ੍ਰਥਮ ਮਨਾਉ, ਕਿਸਨ ਬਿਸਨ ਕਬਹੂੰ ਨ ਧਿਆਉ। ਕਾਨ ਸੁਨੈ ਪਹਿਚਾਨ ਨ ਤਿਨ ਸੋ, ਸਭ ਬੈਰੀਅਨ ਸੰਘਾਰੋ। ਪ੍ਰਥਮ ਧਰੋ ਭਗਵਤ ਕੋ ਧਿਆਨਾ, ਬਹੁਰ ਕਰੂੰ ਕਬਿਤਾ ਬਿਧ ਨਾਨਾ। ਕਿਸਨ ਜਥਾ ਮਤ ਚਿਤਰ ਉਚਾਰੋ, ਚੂਕ ਹੋਏ ਕਬ ਲੇਹੁ ਸੁਧਾਰੋ। ਕਬ ਬਾਤ। ਦੋਹਰਾ। ਜੋ ਨਿਜ ਪ੍ਰਭ ਮੋ ਸੋ ਕਹਾ, ਸੋ ਕਹੈ ਹੂੰ ਜਗ ਮਾਹੇ। ਜੋ ਤੇ ਪ੍ਰਭ ਕੋ ਧਿਆਏ ਹੈ, ਅੰਤ ਸੁਰਗ ਕੋ ਜਾਹੇ। ਦੋਹਰਾ। ਹਰ ਹਰ ਜਨ ਏਕ ਹੈ, ਬਿਬ ਵਿਚਾਰ ਫਲ ਘਟ ਲਹੇ ਨਾ ਮੁਕਤ ਕੋ। ਦੋਹਰਾ।
ਓਏ, ਬਾਬੇ ਦੇ ਮੱਥਾ ਟੇਕ ਲਿਆ ਤੇ ਪਾਰਕਿੰਗ ਵੀ ਫ੍ਰੀ ਆ, ਕੋਈ ਪੈਸਾ ਨਹੀਂ ਲੈਂਦੇ, ਫ੍ਰੀ ਸੇਵਾ। ਆ ਚੱਲ ਪਏ ਹੁਣ ਘਰ ਨੂੰ।